ਸਤਨਾਮ ਵਾਹਿਗੁਰੂ ਜੀ। ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਅਮੈ ਦ੍ਰਿਸ਼ਟ ਸੁਭ ਕਰੈ, ਹਰੈ ਅਘ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ, ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ, ਦੁਖ ਸੰਸਾਰ ਖੋਵੈ। ਗੁਰ ਨਵ ਨਿਧ ਦਰਿਆਉ, ਜਨਮ ਹਮ ਕਾਲਖ ਧੋਵੈ। ਸੁ ਕਹ ਟਲ ਗੁਰ ਸੇਵੀਐ, ਆਹਿਨਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹੰਦ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ।
ਹਰ ਗੁਣ ਗਾਵੋ ਸਦਾ ਸੁਭਾਈ। ਮਨ ਚਿੰਦੇ ਸਗਲੇ ਫਲ ਪਾਵਾ। ਜੀ ਕੈ ਸੰਗ ਸਹਾਈ ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਬਹੁਤ ਹੀ ਪਿਆਰ ਵਿੱਚ ਹਾਜ਼ਰੀ ਭਰੀ ਹੈ। ਆਓ ਪ੍ਰਥਮ ਜਿੰਨੇ ਤੁਸੀਂ ਪਿਆਰ ਵਾਲੇ ਗੁਰਸਿੱਖ ਗੁਰੂ ਦਰਬਾਰ ਵਿੱਚ ਦੂਰ ਦੁਰੇਡੇ ਘਰਾਂ ਵਿੱਚ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਕਮਾ ਰਹੇ ਗੁਰਸਿੱਖ, ਫਤਿਹ ਨਾਲ ਭਾਈ ਸਾਂਝ ਪਾਓ, ਰਸਨਾ ਦੁਆਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ ਗੁਰੂ ਗਰੀਬ ਨਿਵਾਜ, ਪਤਿਤ ਪਾਵਨ ਦਇਆ ਸਿੰਧ ਕਿਰਪਾ ਨਿਧ ਰੂਹਾਨੀਅਤ ਦੇ ਭੰਡਾਰ। ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਬਾਬਾ ਜੀ ਦੀ ਪਾਵਨ ਬਾਰਗਾਹ ਵਿੱਚ ਸੋਭਾਇਮਾਨ ਗੁਰ ਸੰਗਤ ਜੀ। ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਹੈ ਜੀ। ਅੰਮ੍ਰਿਤ ਵੇਲੇ ਦਾ ਸੁਭਾਗਾ ਸਮਾਂ ਗੁਰੂ ਬਖਸ਼ਿਸ਼ ਦੁਆਰੇ ਪ੍ਰਾਪਤ ਹੋਇਆ ਹੈ। ਆਪ ਗੁਰੂ ਪਿਆਰ ਵਾਲੇ ਗੁਰਸਿੱਖਾਂ ਨੇ ਦੂਰੋਂ ਨੇੜਿਓਂ ਚੱਲ ਕੇ ਸਤਿਗੁਰਾਂ ਦੇ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਨੇ ਜੀ। ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੀਦਾਰ ਗੁਰੂ ਸੰਗਤ ਵਿੱਚ ਬੈਠ ਕਰਕੇ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਆਸਾ ਜੀ ਕੀ ਵਾਰ ਦੇ ਕੀਰਤਨ ਗੁਰੂ ਪਿਆਰੇ ਗੁਰੂ ਸਵਾਰੇ ਗੁਰੂ ਕੇ ਕੀਰਤਨੀਆਂ ਪਾਸੋਂ ਬਹੁਤ ਹੀ ਪਿਆਰ ਵਿੱਚ ਸਰਵਣ ਕੀਤੇ ਨੇ ਜੀ। ਜਿਸ ਤੂੰ ਆਵਹਿ ਚਿੱਤ ਤਿਸ ਨੂੰ ਸਦਾ ਸੁਖ। ਭਈ ਜਿਹਨੂੰ ਨਾਮ ਚੇਤੇ ਆ ਜਾਵੇ, ਜੀਵਨ ਵਿੱਚ ਸਦੀਵ ਕਾਲ ਵਿਖੇ ਸੁੱਖ ਦੀ ਪ੍ਰਾਪਤੀ ਹੈ। ਜਿਸ ਤੂੰ ਆਵਹਿ ਚਿੱਤ ਤਿਸ ਜਮ ਨਾਹਿ ਦੁੱਖ। ਸੰਸਾਰਕ ਦੁੱਖਾਂ ਦੀ ਗੱਲ ਤਾਂ ਗੁਰ ਸੰਗਤ ਜੀ ਇੱਕ ਪਾਸੇ ਹੈ, ਜਮਾਂ ਦਾ ਦੁੱਖ ਵੀ ਉਸ ਪਿਆਰੇ ਗੁਰਸਿੱਖ ਦੇ ਨੇੜੇ ਨਹੀਂ ਜੀ ਆਉਂਦਾ ਜਿਹੜਾ ਜਪਦਾ ਹੈ ਸਤਨਾਮ ਸ਼੍ਰੀ ਵਾਹਿਗੁਰੂ। ਜਿਸ ਤੂੰ ਆਵਹਿ ਚਿੱਤ ਤਿਸ ਜਮ ਨਾਹਿ ਦੁੱਖ, ਜਿਸ ਤੂੰ ਆਵਹਿ ਚਿੱਤ ਤਿਸ ਕੇ ਕਾਢਿਆ। ਭਈ ਜਿੰਨੂੰ ਚੇਤੇ ਆ ਜਾਵੇ ਗੁਰੂ, ਗੁਰੂ ਉਹਨੂੰ ਕੋਈ ਕਾੜਾ, ਕੋਈ ਝੋਰਾ, ਕੋਈ ਚਿੰਤਾ, ਕੋਈ ਫਿਕਰ ਨਹੀਂ ਜੇ ਵਿਆਪਦੀ। ਜਿਸ ਤੂੰ ਆਵੈ ਚਿੱਤ ਤਿਸ ਨੂੰ ਸਦਾ ਸੁਖ, ਜਿਸ ਤੂੰ ਆਵੈ ਚਿੱਤ ਤਿਸ ਜਮ ਨਾਹਿ ਦੁਖ। ਜਿਸ ਤੂੰ ਆਵੈ ਚਿੱਤ ਤਿਸ ਕੇ ਕਾਢਿਆ, ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ। ਜਿਹਦਾ ਕਰਤਾ ਮਿੱਤਰ ਬਣ ਗਿਆ ਏ, ਉਹਦੇ ਗੁਰੂ ਖਾਲਸਾ ਜੀ ਅਧੂਰੇ ਕਾਰਜ ਵੀ ਗੁਰੂ ਬਖਸ਼ਿਸ਼ ਦੁਆਰੇ ਪੂਰੇ ਹੁੰਦੇ ਨੇ। ਤੁਸੀਂ ਬਹੁਤ ਹੀ ਪਿਆਰ ਵਿੱਚ ਗੁਰੂ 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 ਦੇ ਜਾਪ ਨੂੰ ਚੇਤੇ ਕੀਤਾ ਹੈ, ਰਸਨਾ ਦੁਆਰੇ ਜਪਿਆ, ਸੁਰਤ ਦੁਆਰੇ ਜਪਿਆ, ਸੰਗਤ ਵਿੱਚ ਹਾਜ਼ਰੀਆਂ ਭਰੀਆਂ ਨੇ ਜੀ। ਕਰਮਾਂ ਵਾਲੇ ਹੋ ਜੀ, ਭਾਗਾਂ ਵਾਲੇ ਹੋ, ਗੁਰੂ ਕੀ ਬਖਸ਼ਿਸ਼ ਪ੍ਰਾਪਤ ਕਰਦੇ ਹੋ ਜੀ। ਅਪਾਰ ਬਖਸ਼ਿਸ਼ ਹੈ। ਅੰਮ੍ਰਿਤ ਵੇਲੇ ਆਪ ਜੀ ਨੇ ਬਹੁਤ ਹੀ ਪਿਆਰ ਵਿੱਚ ਹੁਕਮਨਾਮਾ ਸਾਹਿਬ ਜੀ ਨੂੰ ਸਰਵਣ ਕੀਤਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਜੀ, ਸੋਰਠ ਰਾਗ ਵਿੱਚ ਅੰਮ੍ਰਿਤ ਬਚਨਾਂ ਦੀ ਦਾਤ ਬਖਸ਼ਿਸ਼ ਕੀਤੀ ਹੈ। ਗੁਰੂ ਖਾਲਸਾ ਜੀ ਅੱਜ ਦੇ ਅੰਮ੍ਰਿਤ ਬਚਨ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਤੇਈ ਅਤੇ ਛੇ ਸੌ ਚੌਵੀ ਤੇ ਸਤਿਗੁਰਾਂ ਦਾ ਸ਼ਬਦ ਸੁਭਾਇਮਾਨ ਹੈ। ਸਾਹਿਬ ਜੀ ਨੇ ਅੱਜ ਬਖਸ਼ਿਸ਼ ਕਰਕੇ ਪਾਵਨ ਉਪਦੇਸ਼ ਬਖਸ਼ਿਆ ਹੈ। ਪੂਰਾ ਗੁਰਾਂ ਦੇ ਪੂਰਿਆਂ ਗੁਰੂ ਜੀ ਪੂਰਿਆਂ ਗੁਰਾਂ ਦੇ ਕੋਲ ਆਉਣਾ ਹੈ। ਜਿਸ ਵੇਲੇ ਪੂਰੇ ਗੁਰੂ ਦੀ ਪ੍ਰਾਪਤੀ ਹੋਵੇਗੀ, ਪੂਰਾ ਗੁਰੂ ਤੈਨੂੰ ਚਰਨਾਂ ਨਾਲ ਲਾ ਲਵੇਗਾ, ਪੂਰਾ ਗੁਰੂ ਗਿਆਨ ਕਰਾਵੇਗਾ, ਪਰਮਾਤਮਾ ਸਦਾ ਅੰਗ ਸੰਗ ਹੈ। ਫਿਰ ਜਿਸ ਵੇਲੇ ਤੈਨੂੰ ਗਿਆਨ ਦੀ ਪ੍ਰਾਪਤੀ ਹੋਵੇਗੀ, ਤੈਨੂੰ ਇਹ ਯਕੀਨ ਆ ਜਾਵੇਗਾ, ਪ੍ਰਤੀਤ ਆ ਜਾਵੇਗੀ, ਉਹ ਮੇਰਾ ਪਿਆਰਾ ਸਦਾ ਮੇਰੇ ਨਾਲ ਹੈ। ਗੁਰੂ ਇੰਨੀ ਵੱਡੀ ਸਮਰੱਥਾ ਰੱਖਦਾ ਹੈ, ਪਤਿਤਾਂ ਨੂੰ ਵੀ ਪਾਵਨ ਕਰ ਦਿੰਦਾ ਹੈ। ਫਿਰ ਗੁਰੂ ਆਪਣੇ ਜਸ ਦੀ ਦਾਤ ਬਖਸ਼ਿਸ਼ ਕਰਦੇ ਨੇ। ਉਹ ਪਿਆਰਾ ਗੁਰਸਿੱਖ ਸਦਾ ਦਿਨ ਰਾਤ ਵਾਹਿਗੁਰੂ ਜੀ ਦੀ ਕੀਰਤੀ ਨੂੰ ਕਰਦਾ ਹੈ, ਜਮ ਉਹਦੇ ਨੇੜੇ ਨਹੀਂ ਆਉਂਦਾ। ਦਿਨ ਰਾਤ ਗੁਰੂ ਗੁਰੂ ਦਾ ਜਾਪ ਕਰਦਿਆਂ ਸੁੱਖ ਦੀ ਪ੍ਰਾਪਤੀ ਕਰ ਲੈਂਦਾ ਹੈ। ਇਹ ਪਾਵਨ ਬਚਨ ਆ ਰਹੇ ਨੇ ਜੀ। ਆਓ ਗੁਰੂ ਬਖਸ਼ਿਸ਼ ਦੁਆਰੇ ਅੱਜ ਦੇ ਅੰਮ੍ਰਿਤ ਬਚਨਾਂ ਨਾਲ ਵਿਸਥਾਰ ਪੂਰਵਕ ਸਾਂਝ ਪਾਉਣ ਦਾ ਗੁਰ ਸੰਗਤ ਜੀ ਯਤਨ ਕਰੀਏ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ।
ਪੰਚਮ ਗੁਰਦੇਵ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ। ਗੁਰ ਪੂਰੈ, ਪੂਰਿਆਂ ਗੁਰਾਂ ਨੇ ਕਿਰਪਾ ਕਰਕੇ ਜੀ ਆਪਣੇ ਚਰਨਾਂ ਨਾਲ ਬਾਰਗਾਹ ਵਿੱਚ ਥਾਂ ਦੇ ਦਿੱਤੀ, ਆਪਣੇ ਚਰਨਾਂ ਨਾਲ ਲਾ ਲਿਆ ਈ। ਸਾਹਿਬ ਜੀ ਦੇ ਅੰਮ੍ਰਿਤ ਬਚਨ ਨੇ, ਗੁਰ ਪੂਰਾ ਭੇਟਿਓ ਵੱਡ ਭਾਗੀ, ਮਨਹਿ ਭਇਆ ਪ੍ਰਗਾਸਾ। ਐਸਾ ਗੁਰ ਵੱਡ ਭਾਗੀ ਪਾਇਆ, ਭੂਲੇ ਮਾਰਗ ਜਿਨਹਿ ਬਤਾਇਆ। ਸਿਮਰ ਮਨਾ RAM ਨਾਮ ਚਤਾਰੇ, ਵਸ ਰਹੇ ਹਿਰਦੇ ਗੁਰ ਚਰਨ ਪਿਆਰੇ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਬੰਧਨ ਕਾਟ ਮੋਕਤ ਗੁਰ ਕੀਨਾ। ਪੂਰਾ ਗੁਰੂ ਜੀ ਸਭ ਬੰਧਨਾਂ ਨੂੰ ਕੱਟ ਦੇਵੇਗਾ, ਮੋਕਸ਼ ਦੀ ਦਾਤ ਬਖਸ਼ਿਸ਼ ਕਰੇਗਾ। ਪੂਰਾ ਗੁਰੂ ਸਦਾ ਦਿਆਲੂ ਅਤੇ ਕਿਰਪਾਲੂ ਹੋਇਆ ਕਰਦਾ ਏ। ਗੁਰੂ ਅੰਦਰ ਕਿੰਨੀ ਕੁ ਦਇਆ ਹੈ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਕਵਿਤ ਤੁਹਾਡੇ ਨਾਲ ਸਾਂਝਾ ਕਰਦਿਆਂ, ਆਂਬ ਕੀ ਸਦਰ ਮਿਟਤ ਨਾ ਆਂਬਲੀ ਖਾਏ, ਪਿਤਾ ਕੋ ਪਿਆਰ ਨਾ ਪਰੋਸੀ ਪਹਿ ਪਾਈਐ। ਬੋਲ ਸੁਣਿਓ। ਆਂਬ ਕੀ ਸਦਰ ਮਿਟਤ ਨਾ ਆਂਬਲੀ ਖਾਏ, ਪਿਤਾ ਕੋ ਪਿਆਰ ਨਾ ਪਰੋਸੀ ਪਹਿ ਪਾਈਐ। ਸਾਗਰ ਕੀ ਨਿਧ ਕਤ ਪਾਈਅਤ ਪੋਖਰ ਸੈ, ਦਿਨ ਕਰ ਸਰ ਦੀਪ ਜੋਤ ਨਾ ਪੁਜਾਈਐ। ਇੰਦਰ ਬਰਖਾ ਸਮਾਨ ਨਾ ਪੁਜਸ ਕੂਪ ਜਲ, ਚੰਦਨ ਸੁਬਾਸ ਨਾ ਪਲਾਸ ਮਹਿਕਾਈਐ। ਚੌਥਾ ਬੋਲ ਬਾਅਦ ਵਿੱਚ ਪੜਾਂਗਾ। ਕੋਈ ਅੰਬ ਛਕਣ ਵਾਲਾ, ਅੰਬ ਚੋਂ ਮਿਠਾਸ ਰਸ ਲੈਣ ਵਾਲਾ ਪਿਆਰਾ, ਅਗਰ ਜੇ ਉਹ ਕਵੇ ਮੈਨੂੰ ਇੰਬਲੀ ਖਾ ਕੇ ਇੰਬਲੀ ਖਾ ਕੇ ਉਹਦੇ ਚੋਂ ਮਿਠਾਸ ਅੰਬ ਵਾਲੀ ਮਿਲ ਜਾਵੇ, ਤੇ ਕਦੇ ਨਹੀਂ ਜੇ ਹੋ ਸਕਦਾ। ਜਿਹੜਾ ਅੰਬ ਦਾ ਰਸ ਹੈ ਉਹ ਕੇਵਲ ਅੰਬ ਦੇ ਵਿੱਚੋਂ ਹੀ ਆਉਣਾ, ਇੰਬਲੀ ਚੋਂ ਨਹੀਂ ਆ ਸਕਦਾ। ਤੁਸੀਂ ਸਿਆਣੇ ਗੁਰਸਿੱਖ ਮਾਈ ਭਾਈ ਗੁਰੂ ਦਰਬਾਰ ਵਿੱਚ ਬੈਠੇ ਦੂਰ ਦਰੇਡੇ ਘਰਾਂ ਵਿੱਚ ਸੁਣਦੇ ਹੋ, ਜਿਹੜਾ ਪਿਆਰ ਪਿਤਾ ਤੋਂ ਪ੍ਰਾਪਤ ਹੋਵੇਗਾ ਉਹ ਗਵਾਂਢੀਆਂ ਤੋਂ ਪਿਆਰ ਪ੍ਰਾਪਤ ਬੱਚੇ ਨੂੰ ਨਹੀਂ ਹੋ ਸਕਦਾ। ਜੋ ਬਾਪ ਆਪਣੇ ਪੁੱਤਰ ਧੀ ਦੇ ਨਾਲ ਪਿਆਰ ਕਰੇਗਾ, ਆਂਢੋ ਗਵਾਂਢੋ ਪਿਆਰ ਨਹੀਂ ਮਿਲ ਸਕਦਾ। ਤੇ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਆਂਬ ਕੀ ਸਦਰ ਮਿਟਤ ਨਾ ਆਂਬਲੀ ਖਾਏ, ਪਿਤਾ ਕੋ ਪਿਆਰ ਨਾ ਪਰੋਸੀ ਪਹਿ ਪਾਈਐ। ਸਾਗਰ ਕੀ ਨਿਧ ਕਤ ਪਾਈਅਤ ਪੋਖਰ ਸੈ, ਸਾਗਰ ਕੇ ਸਮੁੰਦਰ ਚੋਂ ਜਿਹੜੇ ਪਦਾਰਥ ਮਿਲਣੇ ਨੇ, ਅਗਰ ਜੇ ਕੋਈ ਕਵੇ ਪੋਖਰ ਕੇ ਛੱਪੜ ਚੋਂ ਮਿਲ ਜਾਣ ਤੇ ਉਹ ਛੱਪੜ ਚੋਂ ਨਹੀਂ ਮਿਲ ਸਕਦੇ। ਦਿਨ ਕਰ ਸਰ ਦੀਪ ਜੋਤ ਨਾ ਪੁਜਾਈਐ, ਜਿਵੇਂ ਦਿਨ ਵੇਲੇ ਸੂਰਜ ਚੜ੍ਹਦਾ ਏ, ਅਗਰ ਕੋਈ ਦੀਵਾ ਜਗਾ ਕੇ, ਲਾਈਟ ਜਗਾ ਕੇ ਇਹ ਕਵੇ ਜੀ ਮੈਂ ਸੂਰਜ ਦਾ ਮੁਕਾਬਲਾ ਕਰ ਲਵਾਂ, ਤਾਂ ਉਹ ਕਦੇ ਨਹੀਂ ਹੋ ਸਕਦਾ। ਤੀਜਾ ਬੋਲ ਕਹਿੰਦੇ, ਇੰਦਰ ਬਰਖਾ ਸਮਾਨ ਨਾ ਪੁੱਜਸ ਕੂਪ ਜਲ, ਚੰਦਨ ਸੁਬਾਸ ਨਾ ਪਲਾਸ ਮਹਿਕਾਈਐ। ਜਿਸ ਵੇਲੇ ਮੌਲੇ ਧਾਰ ਮੀਂਹ ਪੈਂਦਾ ਹੋਵੇ, ਸਭ ਉੱਚੀਆਂ ਜਗ੍ਹਾ ਤੇ ਨੀਵੀਆਂ ਜਗ੍ਹਾ ਤੇ ਜਲ ਥਲ ਹੋ ਜਾਂਦਾ। ਅਗਰ ਇਹ ਕੋਈ ਕਵੇ ਜੀ ਜਿਹੜਾ ਖੂਹ ਦਾ ਜਲ ਹੈ ਉਹ ਮੌਲੇ ਧਾਰ ਮੀਂਹ ਦੇ ਬਰਾਬਰੀ ਹੋ ਜਾਵੇ, ਤੇ ਉਹ ਕਦੇ ਵੀ ਨਹੀਂ ਹੋ ਸਕਦੀ। ਇੰਦਰ ਬਰਖਾ ਸਮਾਨ ਨਾ ਪੁੱਜਸ ਕੂਪ ਜਲ, ਚੰਦਨ ਸੁਬਾਸ ਨਾ ਪਲਾਸ ਮਹਿਕਾਈਐ। ਜਿਹੜੀ ਚੰਦਨ ਚੋਂ ਸੁਗੰਧੀ ਪ੍ਰਾਪਤ ਹੁੰਦੀ ਏ, ਕਦੇ ਪਲਾਸ ਦੇ ਦਰਖਤ ਜਾਂ ਵਾਂਸ ਦੇ ਦਰਖਤ ਚੋਂ ਨਹੀਂ ਜੇ ਆ ਸਕਦੀ। ਸ੍ਰੀ ਗੁਰ ਦਇਆਲ ਕੀ ਨਾ ਦਇਆ ਆਣ ਦੇਵ ਮੈਂ, ਜੋ ਖੰਡ ਬ੍ਰਹਮੰਡ ਉਦੈ ਅਸਤ ਲੋ ਧਾਈਐ। ਭਈ ਜਿਹੋ ਜੀ ਦਇਆ ਪੂਰਿਆਂ ਗੁਰਾਂ ਦੇ ਵਿੱਚ ਹੈ, ਪੂਰਾ ਗੁਰੂ ਦਇਆ ਕਰਦਾ ਏ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਕਿਸੇ ਦੇਵੀ ਦੇਵਤੇ ਚੋਂ ਉਹ ਦਇਆ ਨਹੀਂ ਜੇ ਮਿਲ ਸਕਦੀ, ਭਾਵੇਂ ਸੂਰਜ ਚੜ੍ਹਨ ਤੋਂ ਤੇ ਸੂਰਜ ਛਿਪਣ ਤੱਕ ਸਾਰੀ ਧਰਤੀ ਦਾ ਭ੍ਰਮਣ ਕਰ ਲਈਏ, ਚੱਕਰ ਲਾ ਲਈਏ, ਪਰ ਪੂਰਿਆਂ ਗੁਰਾਂ ਵਾਲੀ ਦਇਆ ਕਤੋਂ ਵੀ ਨਹੀਂ ਪ੍ਰਾਪਤ ਹੋ ਸਕਦੀ। ਅੱਜ ਬਚਨ ਆਏ ਨੇ, ਗੁਰ ਪੂਰੈ ਚਰਨੀ ਲਾਇਆ। ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ ਨੇ ਕੱਚੇ ਗੁਰੂ ਦੀ ਵੀ ਗੱਲ ਕੀਤੀ ਹੈ ਜੀ। ਇੱਕ ਬਿੱਲਾ ਗੁਰੂ ਹੁੰਦਾ, ਬਿੱਲਾ। ਬਿੱਲੇ ਗੁਰੂ ਦਾ ਮਤਲਬ ਕੀ ਏ? ਵੀ ਜਿਹੜਾ ਆਪਣੇ ਚੇਲੇ ਚਪਟਿਆਂ ਨੂੰ ਤਾੜ ਤਾੜ ਕੇ ਉਪਦੇਸ਼ ਦੇਵੇ, ਉਹਨੂੰ ਕਹਿੰਦੇ ਬਿੱਲਾ ਗੁਰੂ। ਇੱਕ ਹੁੰਦਾ ਜੀ ਗਿੱਦੜ ਗੁਰੂ, ਗਿੱਦੜ। ਉਹਦਾ ਮਤਲਬ ਕੀ ਏ? ਵੀ ਬਾਹਰਲਾ ਪਖੰਡ ਧਾਰਨ ਕਰਕੇ, ਲਿਬਾਸ ਕਰਕੇ ਆਪਣੇ ਸੇਵਕਾਂ ਨੂੰ ਬਸ ਛਕੀ ਛਕਾਈ ਜਾਣਾ, ਉਹ ਬਸ ਇੱਥੋਂ ਤੱਕ ਹੁਕਮ ਹੁੰਦਾ ਉਹਦਾ, ਇੱਥੋਂ ਤੱਕ ਹੀ ਉਹ ਚੱਲਦਾ ਏ। ਇੱਕ ਹੁੰਦਾ ਘੋੜਾ ਗੁਰੂ, ਘੋੜਾ। ਇਹਦਾ ਮਤਲਬ ਕੀ ਏ? ਆਪਣੀਆਂ ਸੇਵਕਾਂ ਨੂੰ, ਸੰਗਤਾਂ ਨੂੰ ਇਕੱਠਿਆਂ ਕਰ ਲੈਣਾ, ਚੇਲਿਆਂ ਨੂੰ ਇਕੱਠਿਆਂ ਕਰ ਲੈਣਾ, ਉਹਨਾਂ ਕੋਲੋਂ ਉਗਰਾਹੀ ਮਾਇਆ ਇਕੱਠੀ ਕਰ ਲੈਣੀ ਜੀ, ਤੁਹਾਨੂੰ ਤੀਰਥ ਯਾਤਰਾ ਤੇ ਲੈ ਕੇ ਚੱਲੇ ਆ, ਉਹਨਾਂ ਨੂੰ ਭਰਮਣ ਕਰਮਾ ਕਰਾ ਲਿਆਉਣਾ, ਬਹੁਤੀ ਮਾਇਆ ਇਕੱਠੀ ਕਰਕੇ ਤੇ ਫਿਰ ਆਪ ਛਕਦੇ ਛਕਾਉਂਦੇ ਰਹਿਣਾ। ਇੱਕ ਹੁੰਦਾ ਜੀ ਸ਼ੇਰ ਗੁਰੂ, ਸ਼ੇਰ। ਉਹਦਾ ਮਤਲਬ ਕੀ ਏ? ਵੀ ਆਪਣੇ ਚੇਲਿਆਂ ਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਸਾਰੇ ਦਾ ਸਾਰਾ ਹੀ ਖਾ ਜਾਣਾ, ਭਾਵ ਕਿ ਉਹਨਾਂ ਦਾ ਸਾਰਾ ਹੀ ਮਾਲ ਜਿਹੜਾ ਉਹ ਹੜੱਪ ਕਰ ਜਾਣਾ, ਕੱਚੇ ਗੁਰੂਆਂ ਦੀਆਂ ਗੱਲਾਂ 'ਚ। ਇੱਕ ਬੋਲ ਹੋਰ ਕਵਾਂ, ਭਾਈ ਕਾਹਨ ਸਿੰਘ ਨਾਭਾ ਜੀ ਲਿਖਦੇ ਨੇ, ਇੱਕ ਹੁੰਦਾ ਭਰਿੰਗੀ ਗੁਰੂ। ਉਹਦਾ ਮਤਲਬ ਕੀ? ਇੱਕ ਖਾਸ ਰਕਮ ਦਾ ਕੀੜਾ ਹੁੰਦਾ ਏ, ਉਹਨੂੰ ਆਪਣੀ ਖੁੱਡ ਵਿੱਚ ਲੈ ਆਉਂਦਾ ਤੇ ਸਹਿਜੇ ਸਹਿਜੇ ਉਹਨੂੰ ਆਪਣੇ ਵਰਗਾ ਕਰ ਲੈਂਦਾ, ਬਾਕੀਆਂ ਨੂੰ ਨਹੀਂ।
ਇੱਕ ਹੁੰਦਾ ਜੀ ਪਾਰਸ ਗੁਰੂ। ਜਿਵੇਂ ਪਾਰਸ ਦਾ ਮਤਲਬ ਹੈ ਲੋਹੇ ਨੂੰ ਛੂਹ ਜਾਵੇ ਤੇ ਉਹਨੂੰ ਕੰਚਨ ਕਰਦਾ, ਪਰ ਆਪਣੇ ਵਰਗਾ ਨਹੀਂ ਕਰ ਸਕਦਾ। ਇੱਕ ਹੁੰਦਾ ਜੀ ਵਾਵਣ ਚੰਦਨ ਗੁਰੂ। ਜਿਵੇਂ ਰੁੱਤਾਂ ਬਦਲਦੀਆਂ ਨੇ, ਰੁੱਤਾਂ ਦੇ ਬਦਲਣ ਦੇ ਮੁਤਾਬਕ ਕੁਝ ਕੁਝ ਬਨਸਪਤੀ ਦੇ ਅੰਦਰ ਸੁਗੰਧੀ ਭਰ ਸਕਦਾ, ਪਰ ਸਾਰਿਆਂ ਵਿੱਚ ਨਹੀਂ। ਇਸੇ ਤਰ੍ਹਾਂ ਇੱਕ ਹੁੰਦਾ ਜੀ ਦੀਵਾ ਗੁਰੂ। ਇਹਦਾ ਮਤਲਬ ਕੀ ਹੈ? ਜਿਵੇਂ ਦੀਵੇ ਤੋਂ ਦੀਵਾ ਜਗਦਾ ਏ, ਥੋੜੀ ਜਿਹੀ ਰੋਸ਼ਨੀ ਕਰ ਦੇਣੀ। ਪਰ ਇਹ ਜਿਹੜੇ ਗੁਰੂ ਨੇ ਸਾਰੇ ਦੇ ਸਾਰੇ ਕੱਚੇ ਨੇ। ਸਾਹਿਬ ਜਿਸ ਕਾ ਨੰਗਾ ਭੁੱਖਾ ਹੋਵੈ, ਤਿਸ ਕਾ ਨਫਰ ਕਿਥੋਂ ਰੱਜ ਖਾਏ। ਜੇ ਸਾਹਿਬ ਕੈ ਘਰ ਵਥ ਹੋਵੈ, ਸੋ ਨਫਰੇ ਹੱਥ ਆਵੈ, ਅਣਹੋਂਦੀ ਕਿੱਥੋਂ ਪਾਏ। ਘਰ ਦਰ ਫਿਰ ਥਾਕੀ ਬਹੁ ਤੇਰੇ, ਜਾਤ ਅਸੰਖ ਅੰਤ ਨਹੀਂ ਮੇਰੇ। ਕਾਚੇ ਗੁਰ ਤੇ ਮੁਕਤ ਨ ਹੋਆ, ਕਬੀਰ ਮਾਇ ਮੁੰਡੋ ਤੇ ਗੁਰੂ ਕੀ, ਜਾਂ ਤੇ ਭਰਮ ਨ ਜਾਏ। ਆਪ ਡੁੱਬੇ ਚਉ ਬੇਦ ਮੈਂ, ਚੇਲੇ ਦੀਏ ਬਹਾਏ। ਪਰ ਗੁਰੂ ਨਾਨਕ ਮਹਾਰਾਜ ਕਲਗੀਧਰ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਜੀ ਪੂਰੇ ਗੁਰੂ ਨੇ। ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ। ਧੰਨ ਗੁਰੂ ਨਾਨਕ ਮਹਾਰਾਜ, ਦਸੇ ਪਾਤਸ਼ਾਹੀਆਂ, ਗਿਆਰ੍ਹਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰੇ ਗੁਰੂ ਨੇ। ਜਿਹੜਾ ਪੂਰਿਆਂ ਗੁਰਾਂ ਦੇ ਕੋਲ ਆ ਜਾਂਦਾ ਤੇ ਫਿਰ ਪੂਰਿਆਂ ਗੁਰਾਂ ਵਿੱਚ ਇਹ ਵਿਸ਼ੇਸ਼ਤਾ ਹੈ ਜੀ, ਆਪਣੇ ਚਰਨੀ ਨਾਲ ਲੈਂਦੇ ਨੇ। ਅਧੂਰਾ ਗੁਰੂ ਪਹਿਨੇ ਪੰਜੇ ਕੱਪੜੇ ਪੁਰਸ਼ਾਵਾਂ ਵੇਸ, ਮੁੱਛਾਂ ਦਾੜੀ ਸੋਹਣੀ ਬਹੁ ਦੁਰਬਲ ਵੇਸ, ਸਹਿ ਹਥਿਆਰੀ ਸੂਰਮਾ ਪੰਚੀ ਪਰਵੇਸ, ਮਾਹਰ ਦੜਦੀ ਬਾਣ ਵਿੱਚ ਜਾਣੈ ਸਭ ਦੇਸ। ਪੂਰਨ ਗੁਣ ਪੁਰਖ ਪਤ ਵਿਨ ਕਾਮਣ ਕੇ ਕਰੇਸ, ਵਿਣ ਗੁਰ ਗੁਰੂ ਸਦਾਇ ਦੇ ਕੌਣ ਕਰੇ ਆਦੇਸ। ਸਾਹਿਬ ਜੀ ਕਹਿੰਦੇ ਕੱਚੇ ਗੁਰੂ ਏਦਾਂ ਦੇ ਹੋਇਆ ਕਰਦੇ ਨੇ। ਜੈਸੇ ਰੂਪ ਰੰਗ ਬਿਧ ਪੂਛੈ ਅੰਧ ਅੰਧ ਪ੍ਰਤ, ਆਪ ਹੀ ਨਾ ਦੇਖ ਸਕੈ ਕੈਸੇ ਕਹਿ ਦੇਖਾਵਈ। ਜੈਸੇ ਗੁੰਗ ਗੁੰਗ ਬਚਨ ਪਹਿ ਬਿਬੇਕ ਪੁੱਛੈ ਚਾਹੈ, ਬੋਲ ਨਾ ਸਕਤ ਕੈਸੇ ਸ਼ਬਦ ਸੁਣਾਵਈ। ਜੈਸੇ ਰਾਗ ਨਾਦ ਪੂਛੇ ਬਹਿਰੋ ਜੋ ਬਹਿਰਾ ਪੈ, ਸਮਝੇ ਨਾ ਆਪ ਤਾਹੇ ਕੈਸੇ ਸਮਝਾਵਈ। ਬਿਨ ਸਤਿਗੁਰ ਖੋਜੈ ਗਿਆਨ ਧਿਆਨ, ਅਣਥਾ ਅਗਿਆਨ ਮਤ ਆਣ ਪੈ ਨਾ ਪਾਵੀਏ। ਕੱਚੇ ਗੁਰੂ ਦੀ ਗੱਲ ਹੈ। ਸਾਹਿਬ ਜੀ ਕਹਿੰਦੇ ਉਹ ਗੁਰੂ ਦੇ ਕੋਲ ਆਏ ਹੋ ਜਿਹੜਾ ਪੂਰਾ ਗੁਰੂ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਹੈ। ਗੁਰ ਕੁੰਜੀ ਪਾਹੂ ਨਿਵਲ ਮਨ ਕੋਠਾ ਤਨ ਛਤ, ਨਾਨਕ ਗੁਰ ਬਿਨ ਤਾਕ ਨ ਉਗੜੈ ਅਵਰ ਨ ਕੁੰਜੀ ਹੱਥ।
ਸਾਹਿਬ ਜੀ ਕਹਿੰਦੇ ਗੁਰ ਕੁੰਜੀ ਪਾਹੂ ਨਿਵਲ, ਪਾਹੂ ਨਿਵਲ ਤੋਂ ਭਾਵ ਜਿੰਦਰਾ। ਗੁਰੂ ਕੀ ਏ ਕੁੰਜੀ ਏ, ਮਨ ਕੋਠਾ ਏ, ਤਨ ਛੱਤ ਤੇ ਸਰੀਰ ਜਿਹੜੀ ਏ ਕੋਠੇ ਤੇ ਛੱਤ ਪਈ ਹੋਈ ਏ ਕੰਧਾਂ ਤੇ। ਗੁਰ ਬਿਨ ਤਾਕ ਨਾ ਉਗੜੈ, ਜਿਹੜਾ ਦਰਵਾਜ਼ਾ ਬੰਦ ਏ, ਤਾਲਾ ਲੱਗਾ ਏ, ਇਹ ਗੁਰੂ ਤੋਂ ਬਿਨਾ ਨਹੀਂ ਖੁੱਲ ਸਕਦਾ। ਗੁਰ ਬਿਨ ਤਾਕ ਨਾ ਉਗੜੈ, ਅਵਰ ਨਾ ਕੁੰਜੀ ਹੱਥ। ਇਹ ਜਿਹੜੀ ਕੁੰਜੀ ਏ ਗੁਰੂ ਸਵਾਰੀ ਸੰਗਤ ਜੀ ਹੋਰ ਕਿਸੇ ਕੋਲ ਨਹੀਂ, ਇਹ ਪੂਰਿਆਂ ਗੁਰਾਂ ਦੇ ਕੋਲ ਹੈ। ਅੱਜ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਕੇ ਬਖਸ਼ਿਸ਼ ਕਰਦੇ, ਗੁਰ ਪੂਰੈ ਚਰਨੀ ਲਾਇਆ। ਜਿਸ ਵੇਲੇ ਸਿੱਖ ਸਤਿਗੁਰੂ ਮਹਾਰਾਜ ਦੇ ਚਰਨਾਂ ਕੋਲ ਆਇਆ ਤੇ ਗੁਰਾਂ ਨੇ ਚਰਨੀ ਲਾ ਲਿਆ, ਕਿਉਂਕਿ ਗੁਰੂ ਦਾ ਬਿਰਦ ਏ, ਕੋਈ ਨਿੰਦਕ ਹੋਵੈ ਸਤਿਗੁਰੂ ਕਾ ਫਿਰ ਸ਼ਰਨ ਗੁਰ ਆਵੈ। ਪਿਛਲੇ ਗੁਣਹਿ ਸਤਿਗੁਰੂ ਬਖਸ਼ ਲੈ, ਸਤ ਸੰਗਤ ਨਾਲ ਰਲਾਵੈ। ਜਿਉ ਮੀਂਹ ਬੁੱਠੈ ਗਲੀਆਂ ਨਾਲਿਆਂ ਟੋਭਿਆਂ ਕਾ ਜਲ ਜਾਏ ਪਵਾ ਵਿੱਚ ਸੋਰਾ ਸਾਰੀ, ਸੁਰ ਸਾਰੀ ਮਿਲਤ ਪਵਿੱਤਰ ਪਾਵਨ ਹੋਏ ਜਾਵੈ। ਇਹ ਵਡਿਆਈ ਸਤਿਗੁਰੂ ਨਿਰਵੈਰ ਵਿੱਚ ਜਿਤ ਮਿਲਿਐ ਤਿਛਨਾ ਭੁੱਖ ਸਭ ਉਤਰੈ, ਹਰ ਸਾਤ ਤੜ ਆਵੈ। ਪੂਰੇ ਗੁਰੂ ਜਿਹੜੇ ਨੇ ਆਪਣੀ ਚਰਨੀ ਲਾ ਲੈਂਦੇ ਤੇ ਗਿਆਨ ਕੀ ਕਰਾਉਂਦੇ ਨੇ? ਹਰ ਸੰਗ ਸਹਾਈ ਪਾਇਆ, ਮਾਣਕ ਪਾਇਓ ਰੇ ਪਾਇਓ, ਹਰ ਪੂਰਾ ਪਾਇਆ ਥਾ। ਬਾਹਰ ਢੂੰਡਣ ਤੇ ਥਾਕ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ। ਪੂਰਿਆਂ ਗੁਰਾਂ ਨੇ ਕਿਰਪਾ ਕਰ ਦਿੱਤੀ, ਉਹ ਗੁਰੂ ਵਾਹਿਗੁਰੂ ਨਾਮ ਸ਼ਬਦ ਤੇਰੇ ਹਿਰਦੇ ਵਿੱਚ ਹੈ। ਜਦੋਂ ਗੁਰੂ ਨੇ ਇਹ ਗਿਆਨ ਕਰਵਾ ਦਿੱਤਾ ਤੇ ਹੁਣ ਕਿਰਪਾ ਇਹ ਵਰਤੀ ਹੈ, ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਕਿਰਪਾ ਕਰਕੇ ਆਪਣੇ ਨਾਲ ਮਿਲਾ ਲਿਆ। ਹੁਣ ਜਿੱਥੇ ਵੀ ਜਾਂਦੇ ਹਾਂ ਸੁਖੀ ਹੀ ਸੁਖੀ ਹਾਂ। ਹੁਣ ਗੁਰੂ ਦੀ ਇਹ ਕਿਰਪਾ ਵਰਤ ਗਈ ਏ, ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜੈਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਜਹ ਜਾਈਐ ਤਹਾਂ ਸੁਹੇਲੇ, ਸੁਖੀ ਹਾਂ।
ਹਰ ਗੁਣ ਗਾਵੋ ਸਦਾ ਸੁਭਾਈ, ਮਨ ਚੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਭਈ ਪ੍ਰੇਮ ਦੇ ਨਾਲ ਉਸ ਵਾਹਿਗੁਰੂ ਜੀ ਦੇ ਸਦਾ ਹੀ ਹੁਣ ਗੁਣ ਗਾਉਂਦੇ ਹਾਂ। ਕਹਾਂ ਲੱਗਿਓ ਕੀਟ ਬਖਾਨੈ, ਮਹਿਮਾ ਤੋਰ ਤੁਹੀ ਪ੍ਰਭ ਜਾਣੈ। ਪਿਤਾ ਜਨਮ ਜੈ ਪੂਤ ਨ ਪਾਵੈ, ਕਹਾਂ ਤਵਣ ਕਾ ਭੇਦ ਬਤਾਵੈ। ਤੁਮਰੀ ਪ੍ਰਭਾ ਤੁਮਹਿ ਬਨ ਆਈ, ਔਰਨ ਤੇ ਨਹਿ ਜਾਤ ਬਤਾਈ। ਜਿਸ ਵੇਲੇ ਪੂਰੇ ਗੁਰਾਂ ਦੇ ਪੂਰੇ ਗੁਣ ਗਾਏ ਨੇ, ਮਨ ਚੰਦੇ, ਮਨ ਦੀ ਇੱਛਾ ਮੁਤਾਬਕ ਸਗਲੇ ਫਲ ਪਾਵਹੁ, ਸਾਰੇ ਫਲਾਂ ਦੀ ਪ੍ਰਾਪਤੀ ਹੋ ਗਈ ਏ, ਸਾਰੀਆਂ ਇੱਛਾ ਜੀ ਪੂਰੀਆਂ ਹੋ ਗਈਆਂ ਨੇ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ। ਜਿਤੜੇ ਫਲ ਮਨ ਬਾਂਛੀਐ ਤਿਤੜੇ ਸਤ ਗੁਰ ਪਾਸ, ਜੀਆ ਕੈ ਸੰਗ ਸਹਾਈ। ਗੁਰੂ ਨੇ ਇਹ ਵੀ ਗਿਆਨ ਕਰਵਾਇਆ, ਗੁਰੂ ਤੇਰੇ ਅੰਗ ਸੰਗ ਹੈ ਜੀ, ਗੁਰ ਮੇਰੇ ਸੰਗ ਸਦਾ ਹੈ, ਨਾਲੇ ਸਿਮਰ ਸਿਮਰ ਤਿਸ ਸਦਾ ਸਮਾਲੇ ਰਹਾਉ। ਨਾਰਾਇਣ ਪ੍ਰਾਣ ਆਧਾਰ, ਹਮ ਸੰਤ ਜਨਾਰੇ ਨਾਰਾ। ਪ੍ਰਭ ਜੀ ਤੂੰ ਮੇਰੇ ਪ੍ਰਾਣ ਆਧਾਰ, ਨਮਸਕਾਰ ਡੰਡੌਤ ਬੰਦਨਾ ਅਨਕ ਬਾਰ ਜਾਉ ਬਾਰ। ਉਹ ਮੇਰੇ ਪ੍ਰਾਣਾਂ ਦਾ ਆਸਰਾ ਹੈ। ਜਿਹੜੇ ਰੱਬ ਦੇ ਪਿਆਰੇ ਗੁਰਸਿੱਖ ਨੇ, ਸੰਗਤਾਂ ਨੇ, ਸੰਤ ਨੇ, ਰੱਬ ਦੀ ਬੰਦਗੀ ਕਰਨ ਵਾਲੇ, ਹੇ ਗਰੀਬ ਨਿਵਾਜ, ਮੈਨੂੰ ਉਹਨਾਂ ਦੀ ਖਾਕ ਬਖਸ਼ਿਸ਼ ਕਰ ਦਿਓ, ਧੂੜ ਬਖਸ਼ਿਸ਼ ਕਰ ਦਿਓ। ਪਤਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਤਤ ਪੁਨੀਤ ਕਰ ਲੀਨੇ, ਪਤਤਾਂ ਤੋਂ ਸਤਿਗੁਰੂ ਜੀ ਨੇ ਹੁਣ ਪਵਿੱਤਰ ਕਰ ਲਿਆ ਹੈ। ਕਰ ਕਿਰਪਾ ਹਰ ਜਸ ਦੀਨੇ, ਗੁਰੂ ਨੇ ਕਿਰਪਾ ਕਰਕੇ ਆਪਣਾ ਜਸ ਬਖਸ਼ਿਸ਼ ਕਰ ਦਿੱਤਾ ਹੈ। ਪਤਤ ਪੁਨੀਤ ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਦ ਜੀ ਸੰਗ ਰਖਵਾਲਾ। ਉਹ ਮੇਰਾ ਪਾਰ ਬ੍ਰਹਮ ਵਾਹਿਗੁਰੂ ਨਿਰੰਕਾਰ ਸਭ ਦੀ ਪਾਲਣਾ ਕਰਦਾ ਜੇ। ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤੋ ਬਾਰ ਗਨੀਮਨ ਗਾਰ। ਪਛ ਪਸ਼ੂ ਨਗ ਨਾਗ ਨਰਾਤਪ ਸਰਬ ਸਮੈ ਸਭ ਕੋ ਪ੍ਰਤਪਾਰ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰ। ਦੀਨ ਦਇਆਲ ਦਇਆ ਨਿਧ ਦੋਖਣ ਦੇਖਤ ਹੈ ਪਰ ਦੇਤ ਨ ਹਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਸਦ ਜੀ ਸੰਗ ਰਖਵਾਲਾ, ਮੇਰਾ ਸਤਿਗੁਰ ਰਖਵਾਲਾ ਹੋਵਾ। ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਵਾ। ਸਿਰ ਮਸਤਕ ਰਖਿਆ ਪਾਰ ਬ੍ਰਹਮੰ, ਹਸਤ ਕਾਇਆ ਰਖਿਆ ਪਰਮੇਸ਼ਵਰ ਹੈ। ਆਤਮ ਰਖਿਆ ਗੋਪਾਲ ਸੁਆਮੀ, ਧਨ ਚਰਨ ਰਖਿਆ ਜਗਦੀਸ਼ੁ ਹੈ। ਸਰਬ ਰਖਿਆ ਗੁਰਦਾਈ ਅੱਲਾਹ, ਭੈ ਦੂਖ ਬਿਨਾਸਣ ਹੈ। ਭਗਤ ਵਸ਼ਲ ਨਾਥ ਨਾਥੇ ਸਰਣ ਨਾਨਕ ਪੁਰਖ ਅਚੁੱਤ ਹੈ।
ਹਰ ਦਿਨ ਰੈਣ ਕੀਰਤਨ ਗਾਈਐ, ਬੌੜ ਨ ਜੋਨੀ ਪਾਈਐ। ਵੀ ਦਿਨ ਰਾਤ ਉਸ ਵਾਹਿਗੁਰੂ ਜੀ ਦੀ ਕੀਰਤੀ ਕਰੀਏ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਜਦੋਂ ਕੀਰਤੀ ਕੀਤੀ ਜਾਵੇਗੀ, ਬਹੁੜੋ ਦੁਬਾਰਾ ਆਉਣ ਤੇ ਜਾਣਾ, ਜਾਣਾ ਤੇ ਆਉਣਾ, ਜੂਨੀਆਂ ਦਾ ਭਰਮਣ ਹੋਣਾ ਇਹ ਖਤਮ ਹੋ ਜਾਵੇਗਾ। ਭਾਵ ਕਿ ਜੰਮਣ ਤੇ ਮਰਨਾ ਗੁਰੂ ਕੱਟ ਦੇਵੇਗਾ ਜੀ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ। ਇਹ ਦਾਤ ਕਿਹਨੂੰ ਮਿਲਦੀ ਏ? ਜਿਸ ਨੂੰ ਫਲ ਵਰਦਾਤਾ ਕਿਰਪਾ ਕਰਕੇ ਆਪ ਦੇ ਦਿੰਦਾ ਏ। ਉਹ ਫਿਰ ਹਰੀ ਰਸ ਦੇ ਨਾਮ ਰਸ ਨੂੰ ਜਾਣ ਲੈਂਦਾ ਏ। ਫਿਰ ਉਹ ਪਿਆਰ ਵਿੱਚ ਕਹਿੰਦਾ ਏ, RAM ਰਸ ਪੀਆ ਰੇ, ਜੇ ਰਸ ਬਿਸਰ ਗਏ ਰਸ ਔਰ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਜਿੰਦ ਦਾ ਵੈਰੀ ਜਮ ਜਿਹੜਾ ਜੀ, ਉਹਦੇ ਨੇੜੇ ਨਹੀਂ ਆਉਂਦਾ, ਔਰ ਸਾਰੇ ਸੁੱਖ ਜਿਹੜੇ ਨੇ ਸਤਿਗੁਰਾਂ ਦੀ ਚਰਨਾਂ ਦੀ ਸ਼ਰਨ ਵਿੱਚ ਨੇ। ਪਿਆਰ ਵਿੱਚ ਕਿਹਾ ਕਰੋ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ, ਅਵਰ ਨ ਸੂਝੈ ਦੂਜੀ ਠਾਹਰ। ਹਾਰ ਪਰਿਓ ਤਉ ਦੁਆਰੀ, ਲੇਖਾ ਛੋਡ ਅਲੇਖੈ ਛੂਟੈ, ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹੁ ਇਹ ਬਾਰੀ। ਸਤਿਗੁਰੂ ਜੀ ਦੀ ਕਿਰਪਾ ਵਰਤੀ ਹੈ ਜੀ। ਆਦਿ ਗੁਰੂ ਗ੍ਰੰਥ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਤਖਤਾਂ ਤੇ ਪ੍ਰਕਾਸ਼ਮਾਨ ਹੋ ਕੇ ਖੁੱਲੇ ਦੀਦਾਰੇ ਬਖਸ਼ੇ ਨੇ। ਗੁਰੂ ਕੇ ਗ੍ਰੰਥੀ ਸਿੰਘ ਸਾਹਿਬਾਨ ਜੀ ਨੇ ਪਿਆਰ ਵਿੱਚ ਸੇਵਾ ਨਿਭਾਈ। ਅੰਮ੍ਰਿਤ ਵੇਲੇ ਮੁੱਖ ਵਾਕ ਸਾਹਿਬ, ਹੁਕਮਨਾਮਾ ਸਾਹਿਬ ਆਪ ਜੀਆਂ ਨੇ ਸਰਵਣ ਕੀਤਾ ਸੀ ਜੀ। ਉਸ ਮੁੱਖ ਵਾਕ ਦੀ ਆਪ ਜੀਆਂ ਨੇ ਬਹੁਤ ਹੀ ਪਿਆਰ ਵਿੱਚ ਵਿਚਾਰ ਸਰਵਣ ਕੀਤੀ ਏ। ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ ਬਖਸ਼ਿਸ਼ ਕਰਨ, ਅੰਮ੍ਰਿਤ ਬਾਣੀ ਦੀ ਦਾਤ ਸਾਡੇ ਹਿਰਦੇ ਵਿੱਚ ਵਸ ਜਾਵੇ ਤਾਂ ਫਿਰ ਕੀ ਹੋਵੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਬੇਅੰਤੀ ਭੁੱਲਾਂ ਦੀਆਂ ਮਾਫੀਆਂ, ਸਭ ਦੀ ਹਾਜ਼ਰੀ ਪ੍ਰਵਾਨ। ਪਿਆਰ ਸਹਿਤ ਦੋਨੋਂ ਹੱਥ ਜੋੜ ਕੇ ਗੁਰੂ ਫਤਿਹ ਬੁਲਾਓ ਜੀ। ਰਸਨਾ ਦੁਆਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।